ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸੁਵਿਧਾ ਦੇ ਲਈ ਲਗਾਏ ਜਾ ਰਹੇ ਕੈਂਪ ਲਗਾਤਾਰ ਜਾਰੀ ਹੈ। ਬੀਤੇ ਦਿਨ ਪਿੰਡ ਖੁੰਨਣਕਲਾ ਤਰਖਾਨ ਵਾਲਾ ਤੇ ਮਲੋਟ ਦੇ ਵਾਰਡ ਨੰਬਰ 13 ਅਤੇ 14 ਵਿੱਚ ਲਗਾਏ ਗਏ ਸੁਵਿਧਾ ਕੈਂਪ ਦੇ ਵਿੱਚ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਜਿੱਥੇ ਵੱਖ-ਵੱਖ ਅਧਿਕਾਰੀਆਂ ਤੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਉੱਥੇ ਅੱਖਾਂ ਦੇ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਵੀ ਕੀਤੀ। ਆਓ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਅੱਖਾਂ ਦੀ ਜਾਂਚ ਕਰ ਰਹੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੋਰ ਅਤੇ ਇਸ ਵਾਰਡ ਨੰਬਰ 14 ਦੇ ਆਓ ਆਪਾਂ ਗੱਲਬਾਤ ਹੁੰਦੇ ਹਾਂ ਹਰਮੇਲ ਸਿੰਘ ਸੰਧੂ ਕਾਉਂਸਲਰ ਦੀ ਜੀ ਜੀ ਇਹ ਬੰਦੇ ਨੂੰ ਇੰਨਾ ਸੁਣਵਾਇਆ ਕਿ ਬੰਦਾ ਬੈਂਕਾ ਚਾਹੁੰਦਾ ਮਾਰਿਓ ਦੀ ਦਵਾਈ ਨਾ ਦਿੱਜੇ ਇਹ ਕੰਮ ਨਹੀਂ ਹੁੰਦਾ ਆਪਾਂ ਪ੍ਰਸ਼ਾਸਨ ਤੋਂ ਕਰੀਏ ਨੀ ਜੀ ਫੋਟੋ ਵੀ ਵੀਡੀਓ ਵੀ ਨਹੀਂ ਨਹੀਂ ਦੋਨੇ ਕਰੀਏ ਨਾ ਦਾ ਮਤਲਬ ਇਹ ਨਹੀਂ ਕਰਦੇ ਨਾ ਜੀ ਦੱਸੋ ਲੱਗੇ ਕੀ ਕਰਦੇ ਧੰਨਵਾਦ ਸਤਿ ਸ਼੍ਰੀ ਅਕਾਲ ਭਾਈ ਜੀ ਕੀ ਨਾਮ ਹੈ ਤੁਹਾਡਾ ਜੀ ਸਰਜੀਤ ਸਿੰਘ ਜੀ ਭਾਈ ਸਰਜੀਤ ਸਿੰਘ ਜੀ ਅੱਜ ਤੁਸੀਂ ਕੈਂਪ ਦੇ ਵਿੱਚ ਆਏ ਅੱਜ ਤੁਹਾਡਾ ਕੀ ਕੰਮ ਹੋਇਆ ਤੇ ਇਸ ਕੰਮ ਲਈ ਜਾਓ ਪਹਿਲਾਂ ਤੁਹਾਨੂੰ ਗੇੜੇ-ਗੂੜੇ ਕੱਟਨੇ ਪਏ ਹਨ ਕੀ ਗੱਲਬਾਤ ਹੈ ਦੱਸੋ ਪੰਜ-ਛੇ ਮਹੀਨੇ ਹੋ ਗਏ ਗੇੜੇ-ਗੰਢ ਦਾ ਨਹੀਂ ਕੋਈ ਕੰਮ ਬਣਿਆ ਸੀ ਅੱਛਾ ਜੀ ਫਿਰ ਅੱਜ ਕੈਂਪ ਦੇ ਵਿੱਚ ਹੀ ਹੋ ਗਿਆ ਇਹ ਆ ਤੇ ਹੋ ਗਿਆ ਗਰਮ ਜਾਣਾ ਮਤਲਬ ਇਹ ਕੈਂਪ ਵਿੱਚ ਵਧੀਆ ਜਿਹੜੇ ਸਰਕਾਰ ਵੱਲੋਂ ਲਾਏ ਜਾ ਰਹੇ ਹਨ ਹਾਂ ਠੀਕ ਠੀਕ ਬਹੁਤ ਵਧੀਆ ਠੀਕ हाँ जी सर आपका नाम क्या है और कैंप में आप इसके बारे में आप क्या कहना चाहेंगे मेरा नाम अरुण सिंह है और मैं पेंशन के लिए दो तीन बार मैंने वापस हुआ नहीं हुआ आज मेरा पेंशन का काम हासिल हुआ पहले आप बाहर के चक्कर काट रहे थे हाँ बाहर में घूमते थे कितना चिर हो गया आपको बाहर करीब दो साल हो गया इसके चक्कर में फार्म दो बार पेंशन भी हो गया तो आपको आज किसी ने बताया भी हाँ कैंप लगेगा तो हाँ, आज मेरा पेंशन निर्धारित हुआ है हुआ है मिल गया आपको सर्टिफिकेट वगैरह हां इशू तो किया गया है